ਜਦੋਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਫਿਰੋਜ਼ਪੁਰ ਛਾਉਣੀ ਤੋਂ ਹੁਸੈਨੀਵਾਲਾ ਲਈ ਵਿਸ਼ੇਸ਼ ਰੇਲ ਗੱਡੀ ਰਵਾਨਾ ਹੋਈ, ਤਾਂ ਇਸ ਦਸ ਕਿਲੋਮੀਟਰ ਦੇ ਸਫ਼ਰ ਦੇ ਦੌਰਾਨ ਲੋਕਾਂ ਦੀਆਂ ਭਾਵਨਾਵਾਂ ਬੁਲੰਦ ਹੋ ਗਈਆਂ। ਕਿਉਂ ਨਾ ਹੋਣ, ਇਹ ਉਹੀ ਪਵਿੱਤਰ ਸਥਾਨ ਹੈ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਹਮੇਸ਼ਾ ਲਈ ਭਾਰਤ ਮਾਤਾ ਦੀ ਗੋਦ ਦੇ ਵਿੱਚ ਸਮਾ ਗਏ ਸੀ। ਫਿਰੋਜ਼ਪੁਰ ਦੇ ਹੁਸੈਨੀਵਾਲਾ ਸਰਹੱਦ ਉੱਤੇ ਲੱਗੇ ਸ਼ਹੀਦੀ ਮੇਲੇ ਦੌਰਾਨ ਰੇਲਵੇ ਪ੍ਰਸ਼ਾਸਨ ਨੇ ਤੇਈ ਮਾਰਚ ਨੂੰ ਇੱਕ ਵਿਸ਼ੇਸ਼ ਰੇਲ ਗੱਡੀ ਚਲਾਈ। ਇਸ ਰੇਲ ਗੱਡੀ ਦੇ ਵਿੱਚ ਸੈਂਕੜੇ ਲੋਕਾਂ ਦੇ ਵੱਲੋਂ ਸਫ਼ਰ ਕੀਤਾ ਗਿਆ। ਰੇਲ ਗੱਡੀ ਦਾ ਕਿਰਾਇਆ ਪ੍ਰਤੀ ਵਿਅਕਤੀ ਦਸ ਰੁਪਏ ਰੱਖਿਆ ਗਿਆ ਸੀ। ਸਾਰੇ ਲੋਕ ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ ਤੋਂ ਰੇਲ ਗੱਡੀ ਰਾਹੀਂ ਹੁਸੈਨੀਵਾਲਾ ਬਾਰਡਰ ਪਹੁੰਚੇ। ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ ਤੋਂ ਪਹਿਲੀ ਰੇਲ ਗੱਡੀ ਸਵੇਰੇ ਨੌਂ ਵਜੇ ਹੁਸੈਨੀਵਾਲਾ ਬਾਰਡਰ ਲਈ ਰਵਾਨਾ ਹੋਈ। ਉਕਤ ਰੇਲ ਗੱਡੀ ਸਵੇਰੇ ਨੌਂ ਵਜੇ ਤੋਂ ਸ਼ਾਮ ਛੇ ਵਜੇ ਤੱਕ ਇਸੇ ਤਰ੍ਹਾਂ ਨਾਲ ਲੋਕਾਂ ਨੂੰ ਲੈ ਕੇ ਜਾਂਦੀ ਅਤੇ ਲੈ ਕੇ ਆਉਂਦੀ ਰਹੀ। ਇਹ ਰੇਲ ਗੱਡੀ ਹੁਸੈਨੀਵਾਲਾ ਰੇਲਵੇ ਸਟੇਸ਼ਨ ਉੱਤੇ ਪਹੁੰਚਦੀ ਅਤੇ ਉੱਥੇ ਰੁਕਦੀ ਹੈ, ਜਿੱਥੇ ਯਾਤਰੀ ਹੇਠਾਂ ਉਤਰਦੇ ਨੇ ਅਤੇ ਸ਼ਹੀਦ ਸਮਾਰਕਾਂ ਵੱਲ ਤੁਰ ਪੈਂਦੇ ਨੇ। ਹਰ ਸਾਲ ਵਾਂਗ ਸ਼ਹੀਦ ਸਮਾਰਕ ਉੱਤੇ ਮੇਲਾ ਲਗਾਇਆ ਗਿਆ। ਇੱਥੇ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਸਮਾਧੀ ਬਣੀ ਹੋਈ ਹੈ। ਇਹ ਰੇਲ ਗੱਡੀ ਕਿਸੇ ਹੋਰ ਦਿਨ ਨਹੀਂ ਚੱਲਦੀ। ਇਹ ਰੇਲ ਗੱਡੀ ਟਰੈਕ ਕਦੇ pakistan ਤੱਕ ਵਿਛਾਇਆ ਗਿਆ ਸੀ ਅਤੇ ਰੇਲ ਗੱਡੀਆਂ ਇਸ ਟਰੈਕ ਰਾਹੀਂ pakistan ਜਾਂਦੀਆਂ ਅਤੇ ਉੱਥੋਂ ਆਉਂਦੀਆਂ ਸੀ। ਜਦੋਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਫਿਰੋਜ਼ਪੁਰ ਛਾਉਣੀ ਤੋਂ ਹੁਸੈਨੀਵਾਲਾ ਲਈ ਵਿਸ਼ੇਸ਼ ਰੇਲ ਗੱਡੀ ਰਵਾਨਾ ਹੋਈ, ਤਾਂ ਇਸ ਦਸ ਕਿਲੋਮੀਟਰ ਦੇ ਸਫ਼ਰ ਦੇ ਦੌਰਾਨ ਲੋਕਾਂ ਦੀਆਂ ਭਾਵਨਾਵਾਂ ਬੁਲੰਦ ਹੋ ਗਈਆਂ। ਕਿਉਂ ਨਾ ਹੋਣ, ਇਹ ਉਹੀ ਪਵਿੱਤਰ ਸਥਾਨ ਹੈ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਹਮੇਸ਼ਾ ਲਈ ਭਾਰਤ ਮਾਤਾ ਦੀ ਗੋਦ ਦੇ ਵਿੱਚ ਸਮਾ ਗਏ ਸੀ। ਫਿਰੋਜ਼ਪੁਰ ਦੇ ਹੁਸੈਨੀਵਾਲਾ ਸਰਹੱਦ ਉੱਤੇ ਲੱਗੇ ਸ਼ਹੀਦੀ ਮੇਲੇ ਦੌਰਾਨ ਰੇਲਵੇ ਪ੍ਰਸ਼ਾਸਨ ਨੇ ਤੇਈ ਮਾਰਚ ਨੂੰ ਇੱਕ ਵਿਸ਼ੇਸ਼ ਰੇਲ ਗੱਡੀ ਚਲਾਈ। ਇਸ ਰੇਲ ਗੱਡੀ ਦੇ ਵਿੱਚ ਸੈਂਕੜੇ ਲੋਕਾਂ ਦੇ ਵੱਲੋਂ ਸਫ਼ਰ ਕੀਤਾ ਗਿਆ। ਰੇਲ ਗੱਡੀ ਦਾ ਕਿਰਾਇਆ ਪ੍ਰਤੀ ਵਿਅਕਤੀ ਦਸ ਰੁਪਏ ਰੱਖਿਆ ਗਿਆ ਸੀ। ਸਾਰੇ ਲੋਕ ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ ਤੋਂ ਰੇਲ ਗੱਡੀ ਰਾਹੀਂ ਹੁਸੈਨੀਵਾਲਾ ਬਾਰਡਰ ਪਹੁੰਚੇ। ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ ਤੋਂ ਪਹਿਲੀ ਰੇਲ ਗੱਡੀ ਸਵੇਰੇ ਨੌਂ ਵਜੇ ਹੁਸੈਨੀਵਾਲਾ ਬਾਰਡਰ ਲਈ ਰਵਾਨਾ ਹੋਈ। ਉਕਤ ਰੇਲ ਗੱਡੀ ਸਵੇਰੇ ਨੌਂ ਵਜੇ ਤੋਂ ਸ਼ਾਮ ਛੇ ਵਜੇ ਤੱਕ ਇਸੇ ਤਰ੍ਹਾਂ ਨਾਲ ਲੋਕਾਂ ਨੂੰ ਲੈ ਕੇ ਜਾਂਦੀ ਅਤੇ ਲੈ ਕੇ ਆਉਂਦੀ ਰਹੀ। ਇਹ ਰੇਲ ਗੱਡੀ ਹੁਸੈਨੀਵਾਲਾ ਰੇਲਵੇ ਸਟੇਸ਼ਨ ਉੱਤੇ ਪਹੁੰਚਦੀ ਅਤੇ ਉੱਥੇ ਰੁਕਦੀ ਹੈ, ਜਿੱਥੇ ਯਾਤਰੀ ਹੇਠਾਂ ਉਤਰਦੇ ਨੇ ਅਤੇ ਸ਼ਹੀਦ ਸਮਾਰਕਾਂ ਵੱਲ ਤੁਰ ਪੈਂਦੇ ਨੇ। ਹਰ ਸਾਲ ਵਾਂਗ ਸ਼ਹੀਦ ਸਮਾਰਕ ਉੱਤੇ ਮੇਲਾ ਲਗਾਇਆ ਗਿਆ। ਇੱਥੇ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਸਮਾਧੀ ਬਣੀ ਹੋਈ ਹੈ। ਇਹ ਰੇਲ ਗੱਡੀ ਕਿਸੇ ਹੋਰ ਦਿਨ ਨਹੀਂ ਚੱਲਦੀ। ਇਹ ਰੇਲ ਗੱਡੀ ਟਰੈਕ ਕਦੇ pakistan ਤੱਕ ਵਿਛਾਇਆ ਗਿਆ ਸੀ ਅਤੇ ਰੇਲ ਗੱਡੀਆਂ ਇਸ ਟਰੈਕ ਰਾਹੀਂ pakistan ਜਾਂਦੀਆਂ ਅਤੇ ਉੱਥੋਂ ਆਉਂਦੀਆਂ ਸੀ।
ਜਦੋਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਫਿਰੋਜ਼ਪੁਰ ਛਾਉਣੀ ਤੋਂ ਹੁਸੈਨੀਵਾਲਾ ਲਈ ਵਿਸ਼ੇਸ਼ ਰੇਲ ਗੱਡੀ ਰਵਾਨਾ ਹੋਈ, ਤਾਂ ਇਸ ਦਸ ਕਿਲੋਮੀਟਰ ਦੇ ਸਫ਼ਰ ਦੇ ਦੌਰਾਨ ਲੋਕਾਂ ਦੀਆਂ ਭਾਵਨਾਵਾਂ ਬੁਲੰਦ ਹੋ ਗਈਆਂ। ਕਿਉਂ ਨਾ ਹੁਣ ਇਹ ਉਹੀ ਪਵਿੱਤਰ ਸਥਾਨ ਹੈ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਹਮੇਸ਼ਾ ਲਈ ਭਾਰਤ ਮਾਤਾ ਦੀ ਗੋਦ ਦੇ ਵਿੱਚ ਸਮਾ ਗਏ ਸੀ। ਫਿਰੋਜ਼ਪੁਰ ਦੇ ਹੁਸੈਨੀਵਾਲਾ ਸਰਹੱਦ ਉੱਤੇ ਲੱਗੇ ਸ਼ਹੀਦੀ ਮੇਲੇ ਦੌਰਾਨ ਰੇਲਵੇ ਪ੍ਰਸ਼ਾਸਨ ਨੇ ਤੇਈ ਮਾਰਚ ਨੂੰ ਇੱਕ ਵਿਸ਼ੇਸ਼ ਰੇਲ ਗੱਡੀ ਚਲਾਈ। ਇਸ ਰੇਲ ਗੱਡੀ ਦੇ ਵਿੱਚ ਸੈਂਕੜੇ ਲੋਕਾਂ ਦੇ ਵੱਲੋਂ ਸਫ਼ਰ ਕੀਤਾ ਗਿਆ। ਰੇਲ ਗੱਡੀ ਦਾ ਕਿਰਾਇਆ ਪ੍ਰਤੀ ਵਿਅਕਤੀ ਦਸ ਰੁਪਏ ਰੱਖਿਆ ਗਿਆ ਸੀ। ਸਾਰੇ ਲੋਕ ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ ਤੋਂ ਰੇਲ ਗੱਡੀ ਰਾਹੀਂ ਹੁਸੈਨੀਵਾਲਾ ਬਾਰਡਰ ਪਹੁੰਚੇ। ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ ਤੋਂ ਪਹਿਲੀ ਰੇਲ ਗੱਡੀ ਸਵੇਰੇ ਨੌਂ ਵਜੇ ਹੁਸੈਨੀਵਾਲਾ ਬਾਰਡਰ ਲਈ ਰਵਾਨਾ ਹੋਈ। ਉਕਤ ਰੇਲ ਗੱਡੀ ਸਵੇਰੇ ਨੌਂ ਵਜੇ ਤੋਂ ਸ਼ਾਮ ਛੇ ਵਜੇ ਤੱਕ ਇਸੇ ਤਰ੍ਹਾਂ ਨਾਲ ਲੋਕਾਂ ਨੂੰ ਲੈ ਕੇ ਜਾਂਦੀ ਅਤੇ ਲੈ ਕੇ ਆਉਂਦੀ ਰਹੀ। ਇਹ ਰੇਲ ਗੱਡੀ ਹੁਸੈਨੀਵਾਲਾ ਰੇਲਵੇ ਸਟੇਸ਼ਨ ਉੱਤੇ ਪਹੁੰਚਦੀ ਅਤੇ ਉੱਥੇ ਰੁਕਦੀ ਹੈ, ਜਿੱਥੇ ਯਾਤਰੀ ਹੇਠਾਂ ਉਤਰਦੇ ਨੇ ਅਤੇ ਸ਼ਹੀਦ ਸਮਾਰਕਾਂ ਵੱਲ ਤੁਰ ਪੈਂਦੇ ਨੇ। ਹਰ ਸਾਲ ਵਾਂਗ ਸ਼ਹੀਦ ਸਮਾਰਕ ਉੱਤੇ ਮੇਲਾ ਲਗਾਇਆ ਗਿਆ। ਇੱਥੇ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਸਮਾਧੀ ਬਣੀ ਹੋਈ ਹੈ। ਇਹ ਰੇਲ ਗੱਡੀ ਕਿਸੇ ਹੋਰ ਦਿਨ ਨਹੀਂ ਚੱਲਦੀ। ਇਹ ਰੇਲ ਗੱਡੀ ਟਰੈਕ ਕਦੇ pakistan ਤੱਕ ਵਿਛਾਇਆ ਗਿਆ ਸੀ ਅਤੇ ਰੇਲ ਗੱਡੀਆਂ ਇਸ ਟਰੈਕ ਰਾਹੀਂ pakistan ਜਾਂਦੀਆਂ ਅਤੇ ਉੱਥੋਂ ਆਉਂਦੀਆਂ ਸੀ।